ਲਓ ਜੀ, ਇੱਕ ਸਟੋਰੀ ਪਾਤੀ ਸੀਗੀ ਇਹਦੀ ਅਸੀਂ ਆਈਟਮ ਦੀ, ਤੇ ਸਟੋਰੀ ਤੇ ਭੈਣਾਂ ਦੇ ਮੈਸੇਜ ਆਉਣ ਲੱਗ ਗਏ ਵੀ ਆਹ ਆਈਟਮ ਦੀ ਸਾਨੂੰ ਵੀਡੀਓ ਪਾ ਕੇ ਦਿਓ। ਔਰ ਫੋਟੋਆਂ ਪਾਈਆਂ ਸੀ WhatsApp। ਤੇਰੀ ਉਂਗਲ ਨਹੀਂ ਮਰੀ ਜਾਂਦੀ ਕੈਮਰੇ ਦੇ, ਮਾੜੀ ਉੱਪਰ ਰੱਖ, ਮੈਨੂੰ ਲੱਗੀ ਜਾਂਦਾ, ਭੁਲੇਖਾ ਜਿਹਾ ਪੈਂਦਾ। ਤੇ ਸਾਰੀਆਂ ਭੈਣਾਂ ਨੂੰ ਅਸੀਂ WhatsApp ਤੇ ਫੋਟੋਆਂ ਪਾਈਆਂ, WhatsApp ਤੇ ਸੂਟ ਸਾਰੇ ਸੇਲ ਹੋਈ ਜਾਂਦੇ ਆ। ਤੇ ਹੁਣ ਸਾਰੇ ਮੁੰਡੇ ਕਹਿੰਦੇ, ਵੀਰੇ ਇਹਦੀ ਫੋਟੋ ਵੀਡੀਓ ਪਾਓ, ਕਿਉਂਕਿ ਮਾਲ ਬਹੁਤ ਸੋਹਣਾ ਗਾ, ਬਹੁਤ ਘੈਂਟ ਚੀਜ਼ ਆ, ਬਹੁਤ ਜ਼ਿਆਦਾ ਪਾਸ ਹੋ ਗਈ ਔਰ ਦੁਬਾਰਾ ਰਿਪੀਟ ਕਰਾਂਗੇ। ਸੋ ਵੀਡੀਓ ਪਾਉਣ ਲੱਗੇ ਆ ਜੀ। ਜਿਹੜੇ ਭੈਣ ਭਰਾਵਾਂ ਨੇ ਸੂਟ ਲੈਣੇ ਆ, ਫਟਾਫਟ ਬੁੱਕ ਕਰਾ ਦਿਓ, ਬਹੁਤ ਜ਼ਿਆਦਾ ਪਾਸ ਆ ਸੂਟ ਇਹ। ਪਿਓਰ ਮਸਲੀਨ ਦੀ ਸ਼ਰਟ, ਮਸਲੀਨ ਦੀ ਬਾਟਮ ਔਰ ਮਸਲੀਨ ਦਾ ਹੀ ਦੁਪੱਟਾ। ਓਕੇ ਰਿਪੋਰਟਾਂ, ਓਕੇ ਰਿਪੋਰਟਾਂ। ਦੁਪੱਟਾ ਨਹੀਂ, ਸਟਾਲ ਕਵਾਂਗੇ ਆਪਾਂ, ਮਤਲਬ ਚੀਜ਼ ਬਹੁਤ ਘੈਂਟ ਆ। ਚੈਲੰਜ ਆ, ਰੇਟ ਦੀ ਗਾਰੰਟੀ ਆ। 650 ਰੁਪਏ ਦਾ ਇੱਕ ਤੇ 1200 ਦੇ ਦੋ। ਜਲਦੀ ਜਲਦੀ ਬੁੱਕ ਕਰਾ ਦਿਓ, ਬਹੁਤ ਜ਼ਿਆਦਾ ਆਈਟਮ ਪਾਸ ਆ ਇਹ। ਲਓ ਜੀ, ਬਹੁਤ ਜ਼ਿਆਦਾ ਵਿਕੀ ਜਾਂਦੇ ਆ। ਜਿਹੜੀਆਂ ਭੈਣਾਂ ਰਹਿ ਗਈਆਂ ਲੈਣ ਕੰਨੀਓਂ, ਉਹ ਹੁਣ ਬੁੱਕ ਕਰਾ ਦਿਓ, ਕਿਉਂਕਿ ਇੱਕੋ ਵੀਡੀਓ ਪਾਉਣੀ ਹੈ ਇਹਦੀ, ਮੁੜ ਕੇ ਮਾਲ ਨਹੀਂ ਮਿਲਣਾ, ਬਹੁਤ ਜ਼ਿਆਦਾ ਆਰਡਰ ਆਈ ਜਾਂਦੇ ਆ। ਲਓ ਜੀ, 650 ਦਾ ਇੱਕ ਜੀ, 1200 ਦੇ ਦੋ। ਓਪਨ ਚੈਲੰਜ ਆ ਰੇਟ ਦਾ। ਤੇ ਜਿਹੜੀਆਂ ਭੈਣਾਂ ਨੇ ਵੇਚਣ ਵਾਸਤੇ ਹੋਲਸੇਲ 'ਚ ਲੈਣੇ ਆ, ਸਾਰਿਆਂ ਨੂੰ WhatsApp ਗਰੁੱਪਾਂ 'ਚ ਫੋਟੋਆਂ ਜਾਈ ਜਾਂਦੀਆਂ। ਜਿੰਨੇ ਵੀ ਦੁਕਾਨਦਾਰ ਭੈਣ ਭਰਾ ਹੈਗੇ ਆ, ਸਾਰਿਆਂ ਨੂੰ ਅਸੀਂ ਗਰੁੱਪ 'ਚ ਫੋਟੋਆਂ ਪਾਈ ਜਾਂਦੇ ਆ। ਸਾਡੇ ਦੁਕਾਨਦਾਰਾਂ ਦੇ ਗਰੁੱਪ ਅੱਡ ਚੱਲੀ ਜਾਂਦੇ ਆ। ਠੀਕ ਹੈ ਜੀ, ਮਾਲ ਹੈਗਾ ਪੂਰਾ ਘੈਂਟ, ਪਿਓਰ ਮਸਲੀਨ ਦੀ ਸ਼ਰਟ, ਮਸਲੀਨ ਦੀ ਬਾਟਮ ਤੇ ਦੁਪੱਟਾ ਵੀ ਨਾਲ ਮਸਲੀਨ ਦਾ। ਲਓ ਜੀ, ਡਿਜ਼ਾਈਨ ਸਾਰੇ ਬੰਬ ਆ ਜੀ। Black and white suit super hit, ਜ਼ਬਰਦਸਤ ਤੇ ਓਕੇ ਰਿਪੋਰਟ। ਰੇਟ ਦਾ ਆਪਣਾ ਚੈਲੰਜ ਹੁੰਦਾ ਜੀ ਤੇ ਕੁਆਲਿਟੀਆਂ ਹੁੰਦੀਆਂ ਘੈਂਟ। ਤੁਹਾਡੇ ਵਾਸਤੇ ਭਾਲ ਭਾਲ ਕੇ ਆਪਾਂ ਲੈ ਕੇ ਆਉਣੇ ਆ ਆਈਟਮਾਂ। ਲਓ ਜੀ ਲਓ, ਵਾਹ ਜੀ ਵਾਹ, ਕਿਆ ਬਾਤ ਆ ਜੀ। ਸਾਰੇ ਡਿਜ਼ਾਈਨ ਹੈਗੇ ਆ ਸੁਪਰ ਹਿੱਟ, ਓਕੇ ਰਿਪੋਰਟ, ਪੂਰੇ ਘੈਂਟ ਸੂਟ। ਸੋ ਜਿਹੜੀਆਂ ਭੈਣਾਂ ਨੇ ਆਨਲਾਈਨ ਲੈਣੇ ਆ, ਜਲਦੀ ਜਲਦੀ ਬੁੱਕ ਕਰਾ ਦਿਓ, ਸਟਾਕ ਲਿਮਟਿਡ ਤੇ ਬਹੁਤ ਹੀ ਘੈਂਟ ਆਈਟਮ ਆ ਜੀ। ਲਓ ਜੀ, ਤੋਹਫੇ ਆ ਤੋਹਫੇ, ਗਰਮੀਆਂ ਦੇ ਤੋਹਫੇ, ਪੂਰੇ ਸੋਹਣੇ ਸੂਟ ਤੇ ਨਾਲ ਮਸਲੀਨ ਦੇ ਸਟਾਲ। ਲਓ ਜੀ, ਡਿਜ਼ਾਈਨਿੰਗਾਂ ਬਹੁਤ ਪਿਆਰੀਆਂ, ਬਹੁਤ ਸੋਹਣੇ ਸੂਟ। 650 ਰੁਪਏ ਦਾ ਇੱਕ, 1200 ਦੇ ਦੋ ਤੇ ਟਿਕਟਾਂ ਤੇ ਆਈਟਮ ਪਾਸ ਆ, ਬਹੁਤ ਜ਼ਿਆਦਾ ਪਾਸ ਆ। ਲਓ ਜੀ, ਜਿਹੜੀਆਂ ਭੈਣਾਂ ਰਹਿ ਗਈਆਂ ਲੈਣ ਕੰਨੀਓਂ, ਉਹ ਫਟਾਫਟ ਬੁੱਕ ਕਰਾ ਦਿਓ। ਲਓ ਜੀ, ਫਟਾਫਟ ਬੁੱਕ ਕਰਾ ਦਿਓ। ਪੰਡਤਾਂ ਦੀ ਹੱਟੀ, ਪੁਰੀਆਂ ਵਾਲਾ ਬਾਜ਼ਾਰ, ਭਦੌੜ ਸ਼ਹਿਰ, ਜ਼ਿਲ੍ਹਾ ਬਰਨਾਲਾ। ਸਟਾਲ ਚੈੱਕ ਕਰੋ ਜੀ, ਨਾਲ ਟਾਈਗਰ ਪ੍ਰਿੰਟ ਵੀ ਆ ਗਿਆ। ਲਓ ਜੀ, ਬੈਕ ਤੇ ਪ੍ਰਿੰਟਿੰਗ ਬਹੁਤ ਸੋਹਣੀ ਆ, ਬਹੁਤ ਪਿਆਰੇ ਸੂਟ ਆ, ਬਹੁਤ ਪਿਆਰੀ ਆਈਟਮ ਆ। ਸੋ ਫਟਾਫਟ ਬੁੱਕ ਕਰਾਈ ਚੱਲੋ ਜੀ, ਸਟਾਕ ਲਿਮਟਿਡ ਆ ਕਿਉਂਕਿ ਜ਼ਿਆਦਾ ਵਿਕ ਰਿਹਾ ਹੈਗਾ, WhatsApp ਤੇ ਹੀ ਸੇਲ ਹੋ ਗਿਆ।
ਲਓ ਜੀ ਲਓ, ਪਿਓਰ ਮਸਲੀਨ ਦੀ ਸ਼ਰਟ, ਮਸਲੀਨ ਦੀ ਬਾਟਮ ਤੇ ਮਸਲੀਨ ਦਾ ਦੁਪੱਟਾ, 650, 650 ਦਾ ਇੱਕ, 1200 ਦੇ ਦੋ ਤੇ ਪੰਡਤਾਂ ਦੀ ਹੱਟੀ, ਲੁੱਟ ਲਓ ਮੇਲਾ, ਕਰਾ ਲਓ ਫਾਇਦੇ। ਬਹੁਤ ਪਿਆਰੇ ਮਸਲੀਨ ਕਾਟਨ ਦੇ ਸੂਟ ਆ ਚੁੱਕੇ ਆ, ਡਿਜ਼ਾਈਨਿੰਗਾਂ ਪੂਰੀਆਂ ਘੈਂਟ। ਲਓ ਜੀ, ਬਹੁਤ ਪਿਆਰੇ ਸੂਟ ਆ ਜੀ। ਤੇ ਇੱਕ ਗੱਲ ਹੋਰ ਰਹਿ ਜਾਂਦੀ ਵਾਰ-ਵਾਰ ਕਹਿਣ ਵਾਲੀ ਵੀ ਜਿਹੜੀਆਂ ਵੀ ਭੈਣਾਂ ਨੇ ਸ਼ਿਪਿੰਗ ਫ੍ਰੀ ਕਰਾਉਣੀ ਆ, ਸ਼ਿਪਿੰਗ ਫ੍ਰੀ ਹੋ ਜੂਗੀ ਜੀ। ਬਸ ਛੋਟਾ ਜਿਹਾ ਕੰਮ ਕਰਨਾ ਪਊ, ਵੀਡੀਓ ਨੂੰ 20 ਜਣਿਆਂ ਨੂੰ ਸ਼ੇਅਰ ਕਰਨਾ ਪਊ, ਸ਼ਿਪਿੰਗ ਫ੍ਰੀ ਕਰ ਦਾਂਗੇ, ਇੱਕ ਦੀ ਵੀ ਦੋ ਦੀ ਵੀ, ਠੀਕ ਹੈ ਜੀ। ਸਿੰਗਲ ਸੂਟ 650 ਦਾ, ਦੋ 1200 ਦੇ ਆ, ਸ਼ਿਪਿੰਗ ਫ੍ਰੀ ਕਰ ਦਾਂਗੇ। ਬਸ ਵੀਡੀਓ ਸ਼ੇਅਰ ਕਰਨੀ ਪਊਗੀ 20 ਜਣਿਆਂ ਨੂੰ, ਅਦਰਵਾਈਜ਼ ਕੋਰੀਅਰ ਖਰਚਾ ਲੱਗੂਗਾ। ਜੇ ਵੀਡੀਓ ਨਾ ਸ਼ੇਅਰ ਕਰੋਗੇ ਫਿਰ ਕੋਰੀਅਰ ਖਰਚਾ ਲੱਗੂਗਾ। ਲਓ ਜੀ, ਸੋ ਡਿਜ਼ਾਈਨ ਹੈਗੇ ਸਾਰੇ ਸਾਰੇ ਘੈਂਟ, ਸੋਹਣੇ ਸੋਹਣੇ ਕਮੈਂਟ ਕਰਿਆ ਕਰੋ ਤੇ ਵੀਡੀਓ ਸ਼ੇਅਰ ਕਰਿਆ ਕਰੋ ਦੱਬ ਕੇ। ਜਿਹੜੇ ਵੀ ਭੈਣ ਭਰਾਵਾਂ ਨੇ ਸ਼ਿਪਿੰਗ ਫ੍ਰੀ ਕਰਾਉਣੀ ਹੈ ਜੀ, ਸ਼ਿਪਿੰਗ ਫ੍ਰੀ ਕਰ ਦਾਂਗੇ। 650 ਦਾ ਇੱਕ, 1200 ਦੇ ਦੋ। ਵੀਡੀਓ ਸ਼ੇਅਰ ਕਰ ਦਿਓ 20 ਜਣਿਆਂ ਨੂੰ, ਸ਼ਿਪਿੰਗ ਫ੍ਰੀ ਕਰਾ ਲਓ ਤੇ ਡਿਜ਼ਾਈਨ ਸਾਰੇ ਪੂਰੇ ਘੈਂਟ ਆ, ਠੀਕ ਹੈ ਜੀ। ਸਟਾਕ ਲਿਮਟਿਡ ਆ, ਬਸ ਆਰਡਰ ਜਲਦੀ ਦੇਣੇ ਆ ਕਿਉਂਕਿ ਆਈਟਮਾਂ ਬਹੁਤ ਜ਼ਿਆਦਾ ਪਾਸ ਆ। ਵੀਡੀਓ ਪੈਣ ਸਾਰ 1 ਘੰਟੇ 'ਚ ਸਾਰਾ ਮਾਲ ਖਤਮ ਹੋ ਜਾਊਗਾ। ਜਲਦੀ ਬੁੱਕ ਕਰਾਇਓ। ਧੰਨਵਾਦ।